ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਈ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ ਪੰਜ ਦਿਨਾਂ ਦੀ ਕਰਾਂਗੇ, ਯਾਨੀ ਕਿ ਪੰਜ ਦਸੰਬਰ ਤੱਕ ਮੌਸਮ ਪੰਜਾਬ ਅਤੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹੇਗਾ, ਇਹ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਮੌਸਮ ਦੀ ਗੱਲ ਕਰੀਏ ਪੰਜਾਬ ਅਤੇ ਨਾਲ ਲੱਗਦੇ ਖੇਤਰਾਂ ਦੀ, ਉਸ ਤੋਂ ਪਹਿਲਾਂ ਸਾਈਕਲੋਨ ਦੀ ਗੱਲ ਕਰ ਲੈਂਦੇ ਹਾਂ, ਜਿਹੜਾ ਬੰਗਾਲ ਦੀ ਖਾੜੀ ਦੇ ਵਿੱਚ ਬਣਿਆ ਅਤੇ ਇਹ ਸਮੁੰਦਰੀ ਤੂਫਾਨ ਹੁਣ ਅੱਗੇ ਵੱਧ ਰਿਹਾ, ਜਿਹਦਾ ਨਾਂ ਹੈ ਡਿਟਵਾ। ਅਤੇ ਇਹ ਤੂਫਾਨ ਸ਼੍ਰੀਲੰਕਾ ਦੇ ਵਿੱਚ ਭਾਰੀ ਤਬਾਹੀ ਮਚਾਉਣ ਤੋਂ ਬਾਅਦ ਸ਼੍ਰੀਲੰਕਾ ਦੇ ਵਿੱਚ ਕਾਫੀ ਉਹਨੇ ਤਬਾਹੀ ਮਚਾਈ ਹੈ ਅਤੇ ਉੱਥੇ ਕਾਫੀ ਲੋਕਾਂ ਦੀ ਜਿਹੜੀ ਮੌਤ ਇਸ ਤੂਫਾਨ ਦੇ ਕਰਕੇ ਹੋਈ ਹੈ। ਸੋ ਇਹ ਸ਼੍ਰੀਲੰਕਾ ਨੂੰ ਪਾਰ ਕਰਦਾ ਹੋਇਆ ਹੁਣ ਬੰਗਾਲ ਦੀ ਖਾੜੀ ਤੋਂ ਅੱਗੇ ਵੱਧਦਾ ਹੋਇਆ ਸਮੁੰਦਰੀ ਤਟਾਂ ਵੱਲ ਵੱਧ ਰਿਹਾ, ਖਾਸ ਕਰ ਭਾਰਤ ਦੇ ਸਮੁੰਦਰੀ ਜਿਹੜੇ ਤੱਟਵਰਤੀ ਸੂਬੇ ਆ, ਜਿਨ੍ਹਾਂ ਦੇ ਵਿੱਚ ਚੇਨਈ, ਪੁਡੂਚੇਰੀ, ਆਂਧਰ ਪ੍ਰਦੇਸ਼, ਇਹਨਾਂ ਸੂਬਿਆਂ ਨੂੰ ਹੁਣ ਇਹ ਪ੍ਰਭਾਵਿਤ ਕਰੇਗਾ, ਇਹਨਾਂ ਸ਼ਹਿਰਾਂ ਨੂੰ। ਅਤੇ ਇੱਥੇ ਜਿਹੜੇ ਅਤਿ ਭਾਰੀ ਮੀਂਹ ਤੋਂ ਅਤਿ ਭਾਰੀ ਮੀਂਹ ਦਰਜ ਹੋਣਗੇ ਅਗਲੇ ਬਾਰਾਂ ਚੌਵੀ ਘੰਟਿਆਂ ਦੇ ਵਿੱਚ। ਸੋ ਅਗਲੇ ਬਾਰਾਂ ਘੰਟਿਆਂ ਦੇ ਵਿੱਚ ਲੈਂਡਫਾਲ ਜਿਹੜਾ ਇਹ ਤੂਫਾਨ ਦਾ ਇਹਨਾਂ ਖੇਤਰਾਂ ਦੇ ਵਿੱਚ ਹੋਣ ਜਾ ਰਿਹਾ। ਸੋ ਇਹਦਾ ਅਸਰ ਹੈ ਜਿਹੜਾ ਕੇਂਦਰੀ ਭਾਰਤ ਤੱਕ ਵੇਖਣ ਨੂੰ ਮਿਲ ਸਕਦਾ, ਜਿਵੇਂ ਕਿ ਤੁਸੀਂ ਦੇਖ ਸਕਦੇ ਹਾਂ ਕਿ ਜਿਹੜੀ ਬੱਦਲਵਾਈ ਦੇ ਨਾਲ ਕਾਫੀ ਵੱਡੇ ਏਰੀਆ ਨੂੰ ਇਹ ਤੂਫਾਨ ਕਵਰ ਕਰ ਰਿਹਾ। ਝਾਰਖੰਡ, ਬਿਹਾਰ, ਮੱਧ ਪ੍ਰਦੇਸ਼ ਅਤੇ ਇੱਧਰ ਮਹਾਰਾਸ਼ਟਰਾ, ਬੰਗਲੌਰ, ਕਰਨਾਟਕਾ ਤੱਕ ਇਹਦਾ ਅਸਰ ਹੈ ਜਿਹੜਾ ਵੇਖਣ ਨੂੰ ਮਿਲੇਗਾ। ਇਸ ਤੋਂ ਇਲਾਵਾ ਜੇਕਰ ਆਪਾਂ ਉੱਤਰ ਭਾਰਤ ਦੇ ਮੌਸਮ ਦੀ ਗੱਲ ਕਰਦੇ ਹਾਂ, ਮੌਸਮ ਖੁਸ਼ਕ ਬਣਿਆ ਹੋਇਆ। ਅੱਜ ਵੈਸਟਰਨ ਜੈਟ ਦੇ ਪ੍ਰਭਾਵ ਹੇਠ ਸ ਜਿਹੜੀ ਫੋਕੀ ਬੱਦਲਵਾਈ ਸਗ ਕੁਝ ਖੇਤਰਾਂ ਦੇ ਵਿੱਚ ਸੰਘਣੀ ਬੱਦਲਵਾਈ ਉੱਪਰਲੇ ਪੱਧਰ 'ਤੇ ਗੁਜ਼ਰਦੀ ਰਹੀ ਅੱਜ ਦਿਨ ਭਰ, ਜਿਹਦੇ ਵਿੱਚ ਮੁੱਖ ਤੌਰ 'ਤੇ ਮਾਝਾ ਖੇਤਰ ਅਤੇ ਕੁਛ ਮਾਲਵੇ ਦੇ ਉੱਪਰੋਂ ਇਹ ਬੱਦਲ ਗੁਜ਼ਰ ਰਹੀ ਸੀ। ਸੋ ਆਉਂਦੇ ਚੌਵੀ ਘੰਟਿਆਂ ਦੇ ਵਿੱਚ ਵੀ ਇਹ ਬੱਦਲਵਾਈ ਇਸੇ ਤਰ੍ਹਾਂ ਗੁਜ਼ਰਨ ਦੇ ਆਸਾਰ ਹੋਣਗੇ ਪੰਜਾਬ ਅਤੇ ਰਾਜਸਥਾਨ ਦੇ ਖੇਤਰਾਂ ਦੇ ਵਿੱਚੋਂ, ਹਿਮਾਚਲ ਦੇ ਖੇਤਰਾਂ ਦੇ ਵਿੱਚੋਂ, ਅਤੇ ਮੀਂਹ ਵਾਲੇ ਆਸਾਰ ਘੱਟ ਨੇ। ਕੱਲ੍ਹ ਸਵੇਰੇ ਵੀ ਕੁਛ ਖੇਤਰਾਂ ਦੇ ਵਿੱਚ ਕੋਹਰਾ ਵੇਖਣ ਨੂੰ ਮਿਲ ਸਕਦਾ, ਜਿਵੇਂ ਅੱਜ ਤੜਕੇ ਸਵੇਰੇ ਕੁਛ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲਿਆ ਸੀ। ਅਤੇ ਰਾਤਾਂ ਹੁਣ ਠੰਡੀਆਂ ਹੋਣਗੀਆਂ। ਆਉਂਦੇ ਦਿਨ ਅਤੇ ਰਾਤਾਂ ਦੇ ਜਿਹੜੇ ਟੈਂਪਰੇਚਰ ਦੇ ਵਿੱਚ ਵੱਡੀ ਗਿਰਾਵਟ ਹੈ ਜਿਹੜੀ ਦਰਜ ਕੀਤੀ ਜਾਵੇਗੀ। ਸੋ ਇੱਕ ਸਿਸਟਮ ਆ ਰਿਹਾ ਜਿਹੜਾ ਹਲਕੇ ਲੈਵਲ ਦਾ, ਚਾਰ ਅਤੇ ਪੰਜ ਤਰੀਕ ਨੂੰ ਚਾਰ, ਪੰਜ, ਛੇ ਦੇ ਲਾਗੇ ਛਾਗੇ ਸਿਸਟਮ ਆ ਸਕਦਾ, ਅਤੇ ਇਹ ਸਿਸਟਮ ਦੇ ਸਦਕਾ ਪਹਾੜਾਂ ਦੇ ਵਿੱਚ ਬਰਫ਼ਬਾਰੀ ਹੋ ਸਕਦੀ ਹੈ। ਮੈਦਾਨਾਂ ਦੇ ਵਿੱਚ ਮੀਂਹ ਲੱਗਣਗੇ ਜਾਂ ਨਹੀਂ ਲੱਗਣਗੇ, ਕਿੰਨੇ ਲੱਗਣਗੇ, ਕਿਉਂਕਿ ਹਾਲੇ ਇਹ ਸਿਸਟਮ ਮੁੱਖ ਤੌਰ 'ਤੇ ਪਹਾੜਾਂ ਦੇ ਲਈ ਹੈ, ਮੈਦਾਨਾਂ ਦੇ ਵਿੱਚ ਇਹਦਾ ਕੋਈ ਖਾਸ ਅਸਰ ਹੈ ਜਿਹੜਾ ਵੇਖਣ ਨੂੰ ਨਹੀਂ ਮਿਲੇਗਾ। ਅਤੇ ਇਹਦੀ ਅਪਡੇਟ ਤੁਹਾਨੂੰ ਅਸੀਂ ਲਾਈਵ ਦਿਆਂਗੇ। ਅਤੇ ਇਸ ਤੋਂ ਇਲਾਵਾ ਜੇਕਰ ਆਪਾਂ ਤਾਜ਼ਾ ਅਪਡੇਟ 'ਤੇ ਝਾਤੀ ਮਾਰਦੇ ਹਾਂ ਜੋ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ, ਅਗਲੇ ਤਿੰਨ ਦਿਨਾਂ ਦੇ ਲਈ ਯੈਲੋ ਅਲਰਟ ਹੈ ਜਿਹੜੇ ਜਾਰੀ ਕੀਤੇ ਜਾ ਚੁੱਕੇ ਨੇ। ਕੋਲਡ ਵੇਵ ਯਾਨੀ ਕਿ ਸੀਤ ਲਹਿਰ ਚੱਲਣ ਦੇ ਆਸਾਰ ਹੋਣਗੇ ਪੰਜਾਬ ਦੇ ਵਿੱਚ, ਅਤੇ ਖਾਸ ਕਰ ਮਾਲਵਾ ਅਤੇ ਮਾਝਾ ਖੇਤਰ ਦੇ ਵਿੱਚ ਜਿਹੜੀ ਆ ਸੀਤ ਲਹਿਰ ਚੱਲਣ ਦੇ ਸਦਕਾ ਯੈਲੋ ਅਲਰਟ ਹੈ ਜਿਹੜੇ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ। ਧੰਨਵਾਦ।